ਫੜ ਕੇ ਆਏ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਮੋਟਰ ਮੱਚ ਗਈ ਤੇ ਸਾਡੇ ਕੋਲੇ ਬੰਦਾ ਆਇਆ ਹੋਇਆ ਸਾਡਾ ਬੇਲੀ ਸੋਨੀ, ਤੇ ਮੋਟਰ ਕੱਢੀ ਜਾਂਦੇ ਆ ਜੀ ਅਸੀਂ ਅੱਜ। ਆਹ ਦੇਖ ਲਓ ਕੁਛ ਆਹ ਹਾਲ ਆ, ਟਰੈਕਟਰ ਨਾਲ ਮਸ਼ੀਨ ਲਾਈ ਆ। ਦਲੀਪ ਪਰੇ ਹੋ, ਇੱਥੋਂ ਪਾਸੇ ਹੋ ਜਾ। ਆਹ ਬੇਲੀ ਸਾਡਾ ਸੋਨੀ,
ਹੈਲੋ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਇਹਦੇ ਨਾਲ ਕੰਟੈਕਟ ਕਰ ਸਕਦੇ ਆ ਜੇ ਕਿਸੇ ਨੇ ਮੋਟਰ ਦਾ ਕੰਮ। ਬਾਈ ਦਾ ਨੰਬਰ ਦੇ ਦਿਆਂਗੇ ਥੱਲੇ। ਤੇ ਲੱਗੇ ਆ ਅੱਜ ਮੋਟਰ ਕੱਢਣ ਜੀ।
ਕੋਈ ਵੀ ਚੱਕਰ ਹੋਵੇ, ਜਿਹੜਾ ਬੰਦਾ ਕਹਿੰਦਾ ਮੋਟਰ ਨਹੀਂ ਕੱਢੀ ਗਈ, ਮੋਟਰ ਫਸੀ ਆ, ਪੀਲਾ ਚਾਹ ਤੇ ਗਏ ਸੀਗੇ ਕੀ ਕਰਨ।
ਲਓ ਜੀ, ਹੁਣ ਮੋਟਰ ਕੱਢਣ ਦੀ ਤਿਆਰੀ ਕਰੀ ਜਾਂਦੇ ਆ ਤੇ ਪਤਾ ਨਹੀਂ ਮੋਟਰ ਮੱਚੀ ਆ ਕਿ ਕੀ ਆ, ਦੱਸਦੇ ਤੁਹਾਨੂੰ।
ਚੱਲ
ਚਲੋ ਵੀ ਉਹ ਕਰਦਾ ਸਟਾਰਟ ਤੁਹਾਨੂੰ। ਦੇਖਦੇ ਆ ਜੀ, ਜੇ ਤਾਂ ਮੋਟਰ ਮੱਚੀ ਨਿਕਲਿਆ ਜੀ ਫੇਰ ਤਾਂ ਲਾਟਰੀ ਨਿਕਲ ਗਈ ਦਸ ਬਾਰਾਂ ਹਜ਼ਾਰ ਦੀ, ਤੇ ਨਹੀਂ ਤਾਂ ਫਿਰ ਜੋੜ ਜੂੜ ਮੱਚਿਆ ਹੋਇਆ ਤਾਂ ਸੌਖਾ ਹੀ ਸਰ ਜੂਗਾ।
ਕੇਬਲ ਦੇ ਵਿੱਚ ਨਾ ਪੈਰ ਰੱਖ, ਅੱਗੇ ਲਈ ਚੱਲ ਕੇਬਲ ਦੇ।
ਜੋੜ ਆਇਆ ਹੀ ਨਹੀਂ ਯਾਰ, ਹਨਾ?
ਜੋੜ ਯਾਰ ਇੱਕ ਹੀ ਆਇਆ ਵਾ ਵਿੱਚ, ਇੱਕ ਹੋਰ ਹੈਗਾ ਜੋੜ।
ਇੱਕ ਹੀ ਆਇਆ ਜੋੜ। ਥੱਲੇ ਆ ਕੋਈ ਜੋੜਾ ਹੋਊਗਾ ਮੈਨੂੰ ਲੱਗਦਾ ਇੱਕ ਅੱਧਾ ਜੋੜ ਤਾਂ ਹੋਰ।
ਜੋੜ ਤਾਂ ਹੋਊਗਾ ਯਾਰ ਹੋਰ ਆ।
ਕੀ ਲੱਗਦਾ ਮੋਟਰ ਹੀ ਗਈ ਆ ਕਿ ਜੋੜ?
ਜਿਹੜੇ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾ, ਐਂ ਤਾਂ ਮੈਨੂੰ ਲੱਗਦਾ ਨਹੀਂ ਵੀ ਜੋੜ, ਜੇ ਉਹ ਤਾਂ ਵਾਲਾ ਜੋੜ ਹੋਇਆ ਹੁੰਦਾ ਨਾ ਤਾਂ ਆਪਾਂ ਨੂੰ ਤਾਂ ਵਾਲੇ ਜੋੜ ਤੋਂ ਹੀ ਪਤਾ ਲੱਗ ਜਾਣਾ ਸੀਗਾ ਵੀ ਜੋੜ ਆ।
ਹਾਂ, ਫਿਰ ਮੋਟਰ ਹੀ ਆ, ਮੋਟਰ ਹੀ ਮੱਚੀ ਆ ਫਿਰ ਤਾਂ, ਮੋਟਰ ਦਾ ਕੰਮ ਹੋ ਗਿਆ ਫਿਰ ਤਾਂ।
ਪਰ ਮੇਰੇ ਹਿਸਾਬ ਦੇ ਨਾਲ ਮੋਟਰ ਦਾ ਕੰਮ ਹੋ ਗਿਆ। ਤਾਰਾਂ ਲਾਉਂਦੇ ਜੇ ਉਹ ਆਪਾਂ ਕਹਿੰਦੇ ਨੇ ਇਹ ਤਾਂ ਯਾਰ ਆਪਾਂ ਖੋਲੇ ਨਹੀਂ ਮਾਰੀ ਯਾਰ, ਕਮਾਲ ਹੋ ਗਈ ਯਾਰ।
ਕਾਫੀ ਤਾਂ ਨਹੀਂ ਚੱਲੀ ਜਾਂਦੇ ਨਾਟ ਜੰਗਾਲ ਵਾਲੇ ਆ ਜਾਂਦੇ। ਆਹੋ, ਇਹ ਨਟ ਤਾਂ ਐਂ ਲੱਗਦਾ ਜਿਵੇਂ ਖੁੱਲੇ ਨਹੀਂ ਹੁੰਦੇ।
ਬਾਬਾ ਯਾਰ ਮੈਂ ਤਾਂ ਵਾਲੇ ਵੀ ਨਹੀਂ ਖੁੱਲੇ।
ਉਹ ਉਹ ਵੀ ਐਵੇਂ ਆ
ਹਾਂ
ਫਿਰ। ਉਹੀ ਲੱਗਦਾ ਵੀ ਜੈਨ ਤਾਂ ਨਵਾਂ ਸੋਨੀ, ਇਹ ਲਾਲ ਜਾ ਇਹੀ ਖੁੱਲੇ ਹੋਏ ਆ।
ਹਾਂ, ਫਿਰ ਆਪਾਂ ਖੋਲਿਆ ਕਰ ਰੱਸੀ। ਆ ਲੈ ਤੂੰ ਆ ਰੱਸੀਆਂ ਇਕੱਠੀਆਂ ਕਰੀ ਚੱਲ ਤੂੰ, ਮੈਨੂੰ ਪਤਾ ਵਾ ਉਹ ਮੈਂ ਤਾਂ ਤੂੰ ਟਿਕਣਾ ਨਹੀਂ ਗਾ, ਰੱਸੀਆਂ ਐ ਫੜ ਫੜ ਕੇ ਇਕੱਠੀਆਂ ਕਰੀ ਚੱਲ। ਠੀਕ ਆ, ਜਿਹੜਾ ਬੂਝਾ ਖਿੱਚਦਾ ਉਹ ਤਾਂ ਨਹੀਂ ਆ। ਆ ਜਿਹੜੀ ਥੱਲੇ ਆਉਣੀ ਹੈ ਨਾ ਜਦੋਂ ਤੇਰੀ ਬੰਦ ਕਰ, ਹਾਂ ਬਸ
ਅੱਜ ਗੁਰਫਤਿਹ ਸਿੰਘ ਵੀ ਇੱਥੇ ਹੀ ਆਇਆ ਹੋਇਆ ਜੀ।
ਇੱਥੇ ਖੜ ਕੇ ਬਾਬੇ ਆ ਬਸ ਨਾਟਕ ਪਾ ਦਿਆ ਕਰ ਉਹਨਾਂ ਤੇ ਖਲਾ ਦਿਆ ਕਰ। ਆ
ਕਾਸਤੀਆਂ ਦੋ ਦੋ ਚੂੜੀਆਂ।
ਹਾਂ ਹਾਂ ਕਰਦਾ ਕਰ। ਆ ਵੀ ਆ ਗਿਆ ਜੋੜ
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਸਹੀ ਆ ਇਹ।
ਇਹ ਵੀ ਸਹੀ ਆ
ਹਾਂ, ਮੋਟਰ ਦਾ ਹੀ ਮੇਰੇ ਹਿਸਾਬ ਨਾਲ ਕੰਮ ਹੋ ਗਿਆ, ਮੋਟਰ ਦਾ ਹੀ ਕੰਮ ਹੋ ਗਿਆ।
ਹੈ, ਮੋਟਰ ਦਾ ਹੀ ਕੰਮ ਹੋ ਗਿਆ।
ਨਹੀਂ ਤਾਂ ਜੋੜ ਹੁਣ ਮੱਚਿਆ ਹੁੰਦਾ ਤਾਂ ਕੋਈ ਨਾ ਕੋਈ ਜੋੜ ਹੁਣ ਫਸ ਜਾਣਾ ਸੀਗਾ। ਇੱਕ ਐਂ ਆ ਨਾ, ਆਪਣੇ ਕਿਹੜਾ ਪੁਰਾਣੇ ਜੋੜ ਸੀਗੇ ਸਾਰੇ, ਆਪਾਂ ਜੋੜ ਵੀ ਉਦੋਂ ਵੱਢ ਕੇ ਨਵੇਂ ਲਾਏ ਆ।
ਉਹ ਨਾਲੇ ਛਾਂਟ ਨਵੇਂ ਲਾਏ ਆ।
ਜੇ ਕੋਈ ਪੁਰਾਣਾ ਜੋੜ ਲੱਗਿਆ ਹੁੰਦਾ ਨਾ, ਉਹਨੇ ਮੱਚ ਜਾਣਾ ਸੀਗਾ।
ਤੇ ਸੋਨੀ ਆਪਾਂ ਨੂੰ ਛੇਤੀ ਪਾਉਣੀ ਪੈਣੀ ਆ ਮੋਟਰ ਇਹ।
ਅੱਜ ਹੀ ਪਾ ਦਿੰਨੇ ਆ, ਦੱਸ
ਹੋਰ ਯਾਰ ਪੱਠੇ ਮੱਚੇ ਪਏ, ਅੱਜ ਹੀ ਪਾ ਦਈਏ।
ਅੱਜ ਹੀ ਪਾ ਦਿੰਦੇ, ਘਬਰਾਉਂਦਾ ਕਾਹਤੋਂ ਆ? ਆਪਾਂ ਕਰਦੇ ਨਹੀਂ ਹੋਰ ਕੁਛ।
ਹਾਂ, ਰੇਤਾ ਕੱਢਦੀ ਆ ਮੋਟਰ ਸਾਡੀ ਯਾਰ। ਖੇਲ ਬਹੁਤ ਵੱਡੀ ਬਣਾਈ ਆ ਅਸੀਂ ਤੇ ਗੱਲ ਕਰ, ਮੋਟਰ ਸਾਡੀ ਰੇਤਾ ਕੱਢਦੀ ਆ।
ਕੀ ਆ ਉਦਾਂ ਹੀ ਆ ਸਾਰੇ ਸਤਾਰਾਂ ਦੇ ਹੀ ਆ। ਭੈਣ ਇਹ ਵੀ ਪੰਗਾ ਹੀ ਆ। ਆਹ ਉਹ ਜੋੜ ਕਿਵੇਂ ਆ? ਪਾਣੀ ਤਾਂ ਨਹੀਂ ਜਾਂਦਾ ਤੂੜੀ ਦੇ ਕਾਹਦੇ ਚ?
ਉਹ ਨਹੀਂ ਤਾਂ ਵੜਦੇ ਯਾਰ, ਨਟ ਨਵੇਂ ਲੈ ਆਵਾਂਗੇ, ਹੋਰ ਕੀ ਆ।
ਹੈਰੀ ਵੱਢਣ ਤੇ ਬਹੁਤ ਟਾਈਮ ਲੱਗ ਜਾਣਾ, ਨਿੱਕੇ ਨਾਟ ਆ ਇਹ, ਭੈਣ ਚ ਵੱਢੇ ਨਹੀਂ ਜਾਣਗੇ, ਤੰਗ ਕਰਨਗੇ ਇਹ। ਇੱਕ ਹੈ ਦੇਸੀ ਨਾਟ ਆ,
ਚਾਬੀ ਲਿਆਵਾ, ਚਾਬੀ ਖੋਲ ਦੇਵੇ ਸਾਥ में।
ਇੱਕ ਪਾਨਾ ਨਹੀਂ ਨਾ ਪੈਂਦਾ ਨਾਲ।
ਓਏ ਤੁਹਾਡੇ ਇਹਦੇ ਤੋਂ ਨਹੀਂ ਖੁੱਲਣਾ, ਦੀਪਕ ਤੋਂ ਨਹੀਂ ਖੁੱਲਣਾ ਇਹ, ਇਹ ਹੀ ਖੋਲ ਸਕਦਾ। ਤੂੰ ਆ ਜਾ ਦਲੀਪ, ਜਾਂ ਤਾਂ ਤੂੰ ਲੱਗ
मैं वही जाना चाह दफा तो छे चाबी अपनी
ਜਾ ਲਿਆ ਦੇ।
ਜਾ ਆਪਣੇ ਤੇ ਚਾਬੀ ਹੈਗੀ ਸਤਾਰਾਂ ਨੰਬਰ ਦੀ, ਲਿਆ ਚੱਲ ਸੋਲਾਂ ਸਤਾਰਾਂ ਦੀ ਚਾਬੀ ਲਿਆ।
सतारह।
ਮੈਨੂੰ ਤਾਂ ਚੇਤਾ ਹੀ ਨਹੀਂ ਵੀ ਸਤਾਰਾਂ ਨੰਬਰ ਦੇ ਨਾਟ ਆ, ਮੈਂ ਤਾਂ ਉੱਨੀ ਦੇ ਹਿਸਾਬ ਦੇ ਨਾਲ ਤਾਂ ਸਤਾਰਾਂ ਨੰਬਰ ਦੀਆਂ ਚਾਬੀਆਂ ਹੋਰ ਪਾ ਲੈਣੀਆਂ ਸੀ।
ਆਹ ਖੋਲ।
ਪੀਟੀਓ ਵਾਲਾ ਗੇਅਰ ਹੈ ਜੀ, ਪੀਟੀਓ ਤੇ ਲਾ ਕੇ।
ਇੱਧਰ ਆ ਜਾ ਭਾਈ।
ਆ ਕਿੰਨਾ ਫੋਨ ਹੋਰ ਆਪਾਂ
ਸਾਡੇ ਸਾਡੇ
ਲਓ ਜੀ, ਪਾਣੀ ਵਾਲੇ ਟੋਟੇ ਨਿਕਲਿਆ, ਇਹ ਪਾਣੀ ਆ ਗਿਆ।
ਪਾਣੀ ਆ ਗਿਆ।
ਹੁਣ ਮਸਾਂ ਇੱਕ ਅੱਧੀ ਪੈਪ ਹੋਰ ਹੋਊਗੀ ਤੇ ਮੋਟਰ ਬਾਹਰ ਆ ਜਾਊਗੀ। ਆਹ ਵੇਖੋ ਜੀ ਰੇਤਾ ਕਿੰਨਾ, ਇਹ ਮੋਟਰ ਕੱਢਦੀ ਆ ਸਾਡੀ।
ਕਿੰਨੀ ਕਿੰਨਾ
ਫਤਿਹ, ਆ ਕੀੜੇ ਮਕੌੜੇ ਬਹੁਤ ਆ ਪੁੱਤ, ਤੂੰ ਵਿੱਚ ਵੜ ਗਿਆ ਵੇ, ਮੱਛਰ ਗੰਦਾ। ਆ ਜਾ ਬਾਹਰ।
ਤੇਰੇ ਵਰਗਾ ਹੀ ਬੰਦਾ ਜਮਾ, ਤੇਰੇ ਵਰਗੀ ਜਮਾ, ਤੇਰੀ ਆਵਾਜ਼ ਤੇ ਉਹਦੀ ਆਵਾਜ਼ ਦੋਨਾਂ ਦੀ ਇੱਕੋ ਜਿਹੀ ਆਵਾਜ਼। ਇੱਕੋ ਇੱਥੇ ਲੱਗਿਆ ਵਾ, ਆਪਣੇ ਗਵਾਂਢ ਹੀ ਲੱਗਿਆ ਵਾ, ਬੋੜ ਕੇ
ਇਹ ਆਪਾਂ ਬਣਾਉਣ ਲੱਗੇ ਲੱਡੂ।
ਬੋੜ ਕੇ ਲੱਗਿਆ, ਤੇਰੇ ਵਾਂਗੂ ਹੀ ਬੋਲਦਾ ਜਮਾ, ਜਿਵੇਂ ਤੂੰ ਬੋਲਦਾ ਐਂ ਬੋਲਦਾ ਉਹ ਵੀ।
ਭਾਈ, ਆਪਾਂ ਬਣਾਉਣ ਲੱਗੇ ਲੱਡ- ਲੱਡੂ ਲੱਡੂ ਖਾਣ ਵਾਲੇ।
ਹਾਂ,
ਫੇਰ ਖਾਣੇ ਆ ਹੱਥ ਵਾਲੀ ਪੈਪ ਨੂੰ।
ਹੋਰ ਲੱਡੂ ਖਾਣੇ।
ਉਹ ਰੇਤਾ ਐ ਪਾ ਪਾ ਕੇ ਏਡਾ ਟਿੱਬਾ ਬਣਾ ਦਿੰਦੇ ਹੁੰਦੇ, ਤੌਕਾ ਤੌਕਾ। ਅਸੀਂ ਆਪ ਬਣਾਉਂਦੇ ਰਹੇ ਆ।
ਤੇ ਬੀਚ ਵਿੱਚ ਵੀ ਹੁੰਦਾ ਬਾਬਾ, ਮੂੰਹ ਚ ਪਾ ਦੋ ਆ।
ਹੁਣ ਤਾਂ ਨਹੀਂ ਲੱਗਦਾ ਵੀ ਕੋਈ ਜੋੜ ਮੱਚਿਆ, ਮੋਟਰ ਵਾਲੀ ਲਾਟਰੀ ਨਿਕਲ ਗਈ ਪੱਕਾ।
ਗਾਇਸ ਵੀਰੇ, ਕਿਸ ਨੇ ਵੀ ਭਾਈ, ਕਿਸ ਨੇ ਵੀ ਕੇਕ ਖਾਣਾ
ਮੋਟਰ ਆ ਗਈ ਜੀ ਮੋਟਰ।
ਮੋਟਰ ਆ ਗਈ ਜੋੜ
ਹੋਇਆ ਸਾਡਾ ਆਰਡਰ ਕਰਵਾ ਲੈ।
ਗਾਈਜ਼ ਵੀਰੇ, ਗਾਈਜ਼ ਵੀਰੇ। ਲਓ ਜੀ, ਮੋਟਰ ਆ ਗਈ ਬਾਹਰ।
ਭੈਣ ਤੇ ਰੱਸੀ ਕਿਵੇਂ ਵੱਢੀ ਗਈ ਯਾਰ ਸਾਰੀ? ਹਾਂ
ਪਤਾ ਨਹੀਂ ਯਾਰ,
ਉਹਦੇ ਵਿੱਚ ਕੋਈ ਮੱਛੀ ਮੁੱਛੀ ਹੋਣੀ, ਉਹ ਖਾਊਗੀ।
ਭੈਣ ਦੀ ਰੱਸੀ ਤਾਂ ਆਪਾਂ ਸਾਰੀ ਬੰਨੀ ਸੀ ਮੋਟਰ, ਸਾਰਾ ਪੱਖਾ ਬੰਨਿਆ ਸੀ, ਕਿਵੇਂ ਵੱਢੀ ਗਈ?
ਬੰਨੀ ਸੀ ਰੱਸੀ ਦਾ।
ਗਾਇਸ, ਆਪਣਾ ਬਣ ਗਿਆ ਇੱਕ ਹੋਰ ਲੱਡੂ, ਹੁਣ ਖਾਵਾਂਗੇ।
ਲੱਗਦੇ ਤਾਂ ਨਹੀਂ ਇਧਰੋਂ?
ਸਹੀ ਆ, ਸਹੀ ਹੈ।
ਗਾਈਜ਼, ਆਪਾਂ ਅੱਜ ਤੋਤੇ ਵੀ ਦੇਖਣ ਜਾਵਾਂਗੇ ਕਿਉਂਕਿ ਅਸੀਂ ਇੱਕ ਤੋਤਾ ਲੈਣਾ। ਮੈਨੂੰ ਵਧੀਆ ਲੱਗਦੇ ਆ ਤੋਤੇ। ਸਿੰਪਲ ਤੋਤਾ ਨਹੀਂ, ਬੋਲਣ ਵਾਲਾ ਤੋਤਾ। ਉਹਦਾ ਨਾਮ ਰੱਖਾਂਗੇ ਆਪਾਂ ਮਿੱਠੂ।
ਗਾਇਜ਼, ਇਹਦੀਆਂ ਨਾਸਾਂ ਵੀ ਭੰਨਣੀਆਂ ਅੱਜ ਆਪਾਂ ਸਵਾਰ ਕੇ। ਆਹੀ ਲੱਡੂ ਇਹਦੀਆਂ ਨਾਸਾਂ ਤੇ ਵੀ ਲਾਉਣੇ ਆ।
ਤੈਨੂੰ ਪਤਾ ਨਾਲੇ ਉਦੋਂ ਤੈਨੂੰ ਕੱਦੂ ਲਿਆ ਕੇ ਦਿੱਤਾ ਸੀਗਾ। ਹਾਂ,
ਮੋਟਰ ਆ ਗਈ ਜੀ ਬਾਹਰ, ਤੇ ਹੁਣ ਵੇਹਣੇ ਆ ਵੀ ਮੋਟਰ ਮੱਚੀ ਆ ਕਿ ਕੀ ਹੋਇਆ। ਵੈਸੇ ਮੱਚੀ ਤਾਂ ਮੋਟਰ ਹੀ ਲੱਗਦੀ, ਲਾਟਰੀ ਨਿਕਲ ਆਈ ਸਾਡੀ।
ਉਹ ਟਰੈਕਟਰ ਨੂੰ ਬੰਦ ਕਰ ਦੋ। ਮੈਂ ਫਿਰ ਪਿਆ ਵਾ ਟਰੈਕਟਰ
ਚੋਕ ਖਿੱਚਦੇ ਟਰੈਕਟਰ ਦੀ।
ਟਰੈਕਟਰ।
ਤੇ ਲਓ ਜੀ ਬਾਈ ਜੀ, ਅੱਜ ਦੇ ਵਲੌਗ 'ਚ ਇੰਨਾ ਹੀ। ਤੇ ਹੁਣ ਵੇਹਨੇ ਆ ਮੋਟਰ ਮੱਚੀ ਆ ਕਿ ਕੀ ਆ। ਓਕੇ ਜੀ, ਰੱਬ ਰਾਖਾ, ਮਿਲਦੇ ਆ ਅਗਲੇ ਵਲੌਗ। ਰੱਬ ਰਾਖਾ।